ਪਸ਼ੂ ਪਾਲਣ ਦੇ ਕਾਰਜ ਨੂੰ ਬਿਹਤਰ ਬਣਾਉਣ ਦੇ ਮਕਸਦ ਨਾਲ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ 21ਵੀਂ ਪਸ਼ੂਧਨ ਗਣਨਾ ਮੁਹਿੰਮ ਨੂੰ ਆਰੰਭਿਆ ਗਿਆ ਹੈ। ਇਸ ਮੁਹਿੰਮ ਸਦਕਾ ਪਸ਼ੂਆਂ ਦੀਆਂ ਵੱਖ-ਵੱਖ ਨਸਲਾਂ ਅਤੇ ਵਿਸ਼ੇਸ਼ਤਾਵਾਂ ਦਾ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ। ਪਸ਼ੂਧਨ ਗਣਨਾ ਦਾ ਮਤਲਬ ਹੈ ਪਸ਼ੂਆਂ ਦੀ ਗਿਣਤੀ ਕਰਾਣੀ, ਤਾਂ ਜੋ ਸਰਕਾਰਾਂ ਉਸ ਹਿਸਾਬ ਨਾਲ ਅਲੱਗ-ਅਲੱਗ ਸਕੀਮਾਂ ਬਣਾ ਸਕਣ।
ਜੋ ਪਸ਼ੂ ਪਾਲਕ ਜਾਂ ਪਸ਼ੂ ਕਿੱਤੇ ਨਾਲ ਜੁੜੇ ਪਸ਼ੂ ਨੇ, ਸਾਰਿਆਂ ਦਾ ਅਸੀਂ ਡਾਟਾ ਕਲੈਕਟ ਕਰਾਂਗੇ। ਉਹ ਡਾਟੇ ਨੂੰ ਕਲੈਕਟ ਕਰਕੇ ਅਸੀਂ ਇੱਕ ਐਪ ਹੈ, ਉਹਦੇ ਉੱਤੇ ਡਾਟਾ ਐਂਟਰ ਕਰਾਂਗੇ ਤੇ ਪੂਰੀ ਨੂਮੈਰੀਕਲ ਰਿਪੋਰਟ ਆ ਜਾਊਗੀ ਵੀ ਸਾਡੇ ਪੰਜਾਬ ਦੇ ਵਿੱਚ ਕਿਸ ਪ੍ਰਕਾਰ ਦੇ ਪਸ਼ੂ ਨੇ, ਕਿੰਨੀ ਉਹਨਾਂ ਦੀ ਗਿਣਤੀ ਹੈ।
ਪਸ਼ੂਆਂ ਦੀਆਂ ਅਲੱਗ-ਅਲੱਗ ਸਕੀਮਾਂ ਨੇ, ਕੋਈ ਲੋਨ ਦੀ ਸਕੀਮ, ਬੀਮਾ ਸਕੀਮ ਜਾਂ ਪਸ਼ੂਆਂ ਦੀ ਕਿਸੇ ਨਸਲ ਲਈ ਸੁਧਾਰ ਕਰਨ ਲਈ ਕੋਈ ਸਕੀਮ ਬਣਾਉਣੀ।
ਪੰਜਾਬ ਲਈ ਜੋ ਵੱਧ ਤੋਂ ਵੱਧ ਹੋ ਸਕਦਾ ਕਰੀਏ ਔਰ ਜਿੰਨਾ ਤੁਸੀਂ ਸਾਥ ਦੇਈ ਜਾਓਗੇ, ਓਨਾ ਛੇਤੀ ਠੀਕ ਹੋਈ ਜਾਊਗਾ, ਕਿਉਂਕਿ ਮੈਂ ਇਕੱਲਾ ਨਹੀਂ ਕਰ ਸਕਦਾ। ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ, ਨਾਲ ਫੌਜਾਂ ਵੀ ਤਾਂ ਚਾਹੀਦੀਆਂ ਨੇ। ਤੁਹਾਡੇ ਵਰਗੀਆਂ ਫੌਜਾਂ ਨਾਲ ਹੋਣ, ਫਿਰ ਉਹ ਤੋਂ ਬਾਅਦ ਕੋਈ ਖੁਸ਼ਨਸੀਬ ਨਹੀਂ ਹੋ ਸਕਦਾ।
ਕੋਈ ਵੀ ਮੁਲਾਜ਼ਮ ਐਜ਼ ਅ ਐਨੂਮਰੇਟਰ ਤੁਹਾਡੇ ਕੋਲੋਂ ਇਨਫੋਰਮੇਸ਼ਨ ਲੈਣ ਆਉਂਦੇ ਨੇ, ਤੁਹਾਡਾ ਡਾਟਾ ਇਕੱਠਾ ਕਰਨ ਆਉਂਦੇ ਨੇ, ਉਹਨਾਂ ਨਾਲ ਪੂਰਾ ਤਾਲਮੇਲ ਕੀਤਾ ਜਾਵੇ ਤਾਂ ਜੋ ਸਰਕਾਰ ਆਉਣ ਵਾਲੇ ਟਾਈਮ ਵਿੱਚ ਵਧੀਆ ਸਕੀਮਾਂ ਸਾਨੂੰ ਦੇ ਸਕੇ ਤੇ ਪਸ਼ੂ ਪਾਲਣ ਦੇ ਧੰਦੇ ਨੂੰ ਹੋਰ ਲਾਹੇਵੰਦ ਬਣਾ ਸਕੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਰਾਦਾ, ਪੂਰਾ ਕਰਨਾ ਹਰ ਇੱਕ ਵਾਅਦਾ।